ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈ ਜੀ। ਸਪੈਸ਼ਲ ਆਫਰ ਹੈ ਮਿੱਲਾਂ ਬੰਨੀਓ ਜੀ ਸਪੈਸ਼ਲ ਇਹ ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਫੈਂਸੀ ਸੂਟ ਆ ਦੇਖੋ ਜੀ, ਫੈਂਸੀ ਸੂਟ ਹੈ ਬਿਲਕੁਲ ਇਹ। ਮਾਰਕੀਟ 'ਚ ਵਿਕੇ ਚੌਦਾਂ ਸੌ ਦਾ, ਵਿਕੇ ਪੰਦਰਾਂ ਸੌ ਦਾ। ਪਿਓਰ ਦੇ ਦੁਪੱਟੇ ਦੇ ਨਾਲ ਸਾਡਾ ਰੇਟ ਹੈ ਸਿਰਫ ਹਜ਼ਾਰ ਰੁਪਈਆ ਜੀ ਦਾ। ਫੁੱਲ ਪਿਓਰ ਦੁਪੱਟੇ ਦੇ ਨਾਲ ਫੈਂਸੀ ਸੂਟ ਸਿਰਫ ਹਜ਼ਾਰ ਰੁਪਈਏ ਦੇ ਵਿੱਚ ਹੈ ਜੀ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਸੂਟ ਵਿਆਹ ਸ਼ਾਦੀਆਂ ਵਾਲੇ ਬਹੁਤ ਹੀ ਘੱਟ ਰੇਟ ਦੇ ਉੱਤੇ ਵਧੀਆ ਕੁਆਲਿਟੀ ਦੇ ਵਿੱਚ ਲੈ ਸਕਦੇ ਹੋ ਜੀ। ਆ ਦੇਖੋ ਜੀ ਡਿਜ਼ਾਈਨਿੰਗ ਤੇ ਕਲਰ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹੋ ਜਿਹਾ ਸੂਟ ਦੋ ਦੋ ਹਜ਼ਾਰ ਰੁਪਏ ਦੇ ਲਗਭਗ ਮਿਲੂਗਾ ਹੈਗਾ, ਸਾਡਾ ਰੇਟ ਹੈ ਸਿਰਫ ਹਜ਼ਾਰ ਰੁਪਈਆ ਜੀ ਦਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਆ ਦੇਖੋ ਜੀ, ਹੋਰ ਬਿਲਕੁਲ ਔਰਗੈਂਜਾ ਤੇ ਉੱਤੇ ਕੱਪੜਾ ਹੈਗਾ, ਪੂਰਾ ਵਧੀਆ ਕੁਆਲਿਟੀ ਦੇ ਉੱਤੇ ਹੈ ਜੀ ਇਹ। ਆਪਾਂ ਕਹਿੰਦੇ ਨੇ ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ
ਸਿਲਕ ਤੇ
ਸਿਲਕ ਹੈ ਜੀ ਸਪੈਸ਼ਲ।
ਸਾਡੇ ਕੋਲ।
ਮਾਰਕੀਟ 'ਚ ਵਿਕੇ ਇਹ ਬਾਈ ਸੌ ਦਾ, ਵਿਕੇ ਪੱਚੀ ਸੌ ਦਾ, ਸਾਡਾ ਰੇਟ ਹੈ ਸਿਰਫ ਸਾਢੇ ਗਿਆਰਾਂ ਸੌ ਰੁਪਏ ਰੇਟ ਹੈ ਜੀ ਇਹਦਾ। ਸਾਢੇ ਗਿਆਰਾਂ ਸੌ ਰੁਪਏ ਦੇ ਵਿੱਚ ਫੁੱਲ ਪਿਓਰ ਦੁਪੱਟੇ ਦੇ ਨਾਲ ਹੈ ਜੀ ਇਹ। ਫੁੱਲ ਪਿਓਰ ਦੁਪੱਟਾ ਸਾਢੇ ਗਿਆਰਾਂ ਸੌ ਰੁਪਏ ਦਾ ਸੂਟ ਹੈ ਜੀ, ਫੈਂਸੀ ਸੂਟ। ਪੇਂਟ ਦਾ ਕੰਮ ਹੈ ਨਾਲੇ ਉੱਤੇ, ਨਾਲੇ ਕਢਾਈ ਦਾ ਕੰਮ ਹੈ ਥੋੜ੍ਹਾ ਜਿਹਾ। ਫੈਂਸੀ ਕੁਆਲਿਟੀ ਹੈ ਬਿਲਕੁਲ, ਕੁੜੀਆਂ ਕੱਤੀਆਂ ਦੀ ਕੁਆਲਿਟੀ ਹੈ ਸਾਰੀ ਜੀ ਇਹ। ਗਰਲਸ ਵੈਰਾਈਟੀ ਹੈਗੀ ਸਾਰੀ ਸਾਢੇ ਗਿਆਰਾਂ ਸੌ ਰੁਪਏ ਦੇ ਵਿੱਚ ਜੀ। ਕਲਰ ਵੀ ਬਹੁਤ ਸੋਹਣੇ ਸਾਰੇ ਨਵੇਂ ਨਵੇਂ ਕਲਰ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਹੈ ਸਾਰਾ ਜੀ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਹੋਰ ਵੀ ਇਦੋਂ ਫੈਂਸੀ ਕੁਆਲਿਟੀ ਦੇ ਵਿੱਚ, ਕੁਆਲਿਟੀ ਤਾਂ ਬਹੁਤ ਜ਼ਿਆਦਾ ਪਹੁੰਚ ਚੁੱਕਿਆ ਜੀ ਮਾਲ ਤਾਂ ਜੀ। ਨਿੱਤ ਨਵੇਂ ਤੋਂ ਨਵੇਂ ਕੁਆਲਿਟੀ ਆਉਂਦੀ ਹੈ ਵਿਆਹ ਸ਼ਾਦੀ ਸੀਜ਼ਨ ਦੇ ਵਿੱਚ। ਆਹ ਦੇਖੋ ਜੀ ਸਾਰਾ ਨਵੀਂ ਕੁਆਲਿਟੀ ਸਿਮਰ ਦੇ ਉੱਤੇ ਕਢਾਈ ਹੈ ਜੀ। ਇਹ ਸਿਮਰ ਸਿਲਕ ਦੇ ਉੱਤੇ ਕਢਾਈ ਵਾਲਾ ਸੂਟ ਜਿਹੜਾ ਮਾਰਕੀਟ ਦੇ ਵਿੱਚ ਆਮ ਹੈ ਪੱਚੀ ਪੱਚੀ ਸੌ ਦਾ, ਅਠਾਈ ਅਠਾਈ ਸੌ ਦਾ ਵਿਕ ਰਿਹਾ ਹੈਗਾ, ਸਾਡਾ ਰੇਟ ਹੈ ਸਿਰਫ ਸਾਢੇ ਤੇਰਾਂ ਸੌ ਰੁਪਈਆ ਜੀ। ਇਹ ਮੈਚਿੰਗ ਸੂਟ ਹੈ, ਫੁੱਲ ਪਿਓਰ ਦੀ ਚੁੰਨੀਆਂ ਨਾਲ, ਇਹਦੇ ਉੱਤੇ ਮਕੈਸ਼ ਵਾਲੀ ਫੁੱਲ ਪਿਓਰ ਦੀ ਚੁੰਨੀ ਹੈ ਜੀ। ਸਿਰਫ ਸਾਢੇ ਤੇਰਾਂ ਸੌ ਰੁਪਏ ਦੇ ਵਿੱਚ ਜੀ, Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ, ਸਾਢੇ ਤੇਰਾਂ ਸੌ ਰੁਪਏ ਦੇ ਵਿੱਚ। ਕਲਰ ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ, ਜੈਲੋ ਵਗੈਰਾ ਕਲਰ ਆ ਗਿਆ ਸਾਰਾ ਇਹਦੇ ਵਿੱਚ। ਕਲਰਾਂ ਦਾ ਸਾਰਾ ਐਕਸਟਰਾ ਡਿਜ਼ਾਈਨਿੰਗ, ਐਕਸਟਰਾ ਕਲਰ ਇਹਦੇ ਵਿੱਚ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲੇ ਦੇ ਉੱਤੇ ਜੀ। ਬਿਲਕੁਲ ਨਵੀਂ ਤੋਂ ਨਵੀਂ ਕੁਆਲਿਟੀ ਤੇ ਨਵੀਂ ਤੋਂ ਨਵੇਂ ਡਿਜ਼ਾਈਨਾਂ ਦੇ ਵਿੱਚ, ਐਕਸਟਰਾ ਡਿਜ਼ਾਈਨਿੰਗ, ਐਕਸਟਰਾ ਕਲਰਿੰਗ। ਆ ਦੇਖੋ, ਡਿਜ਼ਾਈਨ ਹੋਰ ਸੀਗਾ ਉਹ, ਆਹ ਡਿਜ਼ਾਈਨ ਹੋਰ ਆ ਗਿਆ ਇਹਦੇ ਵਿੱਚ ਜੀ। ਰੇਟ ਉਹੀ ਸਾਢੇ ਤੇਰਾਂ ਸੌ ਰੁਪਈਆ ਜੀ। ਸਿਮਰ ਸਿਲਕ ਦਾ ਸੂਟ ਹੈ ਇਹ। ਸ਼ਾਨਦਾਰ ਕਮੀਜ਼ ਦੇਖੋ, ਕਿੰਨਾ ਸੋਹਣਾ ਕਮੀਜ਼ ਬਣਿਆ ਹੋਇਆ ਹੈਗਾ। ਆਹ ਪਲੇਨ ਸਲਵਾਰ ਦਾ ਕੱਪੜਾ ਜੀ ਇਹਦੇ ਨਾਲ। ਆਹ ਸ਼ਾਨਦਾਰ ਦੁਪੱਟਾ ਹੈ ਜੀ, ਦੁਪੱਟਾ ਵੀ ਫੁੱਲ ਪਿਓਰ ਦੇ ਉੱਤੇ ਪੇਂਟ ਕੀਤਾ ਹੋਇਆ ਦੁਪੱਟਾ ਹੈਗਾ। ਰੇਟ ਸਿਰਫ ਸਾਢੇ ਤੇਰਾਂ ਸੌ ਰੁਪਈਆ, ਸਾਢੇ ਤੇਰਾਂ ਸੌ ਰੁਪਏ ਦੇ ਵਿੱਚ ਜੀ। ਫੈਂਸੀ ਕੁਆਲਿਟੀ, ਵਿਆਹ ਸ਼ਾਦੀਆਂ ਦੀ ਕੁਆਲਿਟੀ ਹੈ ਜੀ ਬਿਲਕੁਲ। ਐਕਸਟਰਾ ਕੁੜੀਆਂ ਕਤਰੀਆਂ ਵਾਲੇ ਕਲਰ ਹੈ ਜੀ, ਵਧੀਆ ਬਾਹਲੇ ਭੜਕੀਲੇ ਕਰਨੇ ਜਿਵੇਂ ਆਪਾਂ ਕਹਿੰਦੇ ਨਾ ਲੈਣੇ ਨਾ, ਵਧੀਆ ਕਲਰਾਂ ਦੇ ਵਿੱਚ ਮਾਲ ਆ ਸਾਰਾ ਜੀ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, ਨੇੜੇ ਦਰਸ਼ਨ ਡੇਰੀ, ਮੌੜ ਮੰਡੀ, ਭਾਰੀ ਸੇਲ ਮੇਲਾ ਜੀ। Bhraava Di Hatti ਦੇ ਉੱਤੇ ਕਢਾਈ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ।